ਸ਼ਹਿਰ ਅੰਦਰ ਗੁੰਡਾ ਅਨਸਰਾਂ ਨੂੰ ਪੁਲਿਸ ਦਾ ਡਰ ਬਿਲਕੁਲ ਹੀ ਖਤਮ ਹੋ ਗਿਆ ਲੱਗਦਾ ਹੈ। ਅੱਜ ਕੱਲ੍ਹ ਉਹਨਾਂ ਵੱਲੋਂ ਦਿਨ ਦਿਹਾੜੇ ਹੀ ਜਿਹੜੇ ਹੈਗੀ ਹੈ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਜਾਂਦਾ ਹੈ, ਜਿਸ ਦੀ ਤਾਜ਼ਾ ਮਿਸਾਲ ਅੱਜ ਫਿਰ ਬਸਤੀ ਗੁਰੂ ਕਰਮ ਸਿੰਘ ਵਿਖੇ ਦੇਖਣ ਨੂੰ ਮਿਲੀ ਹੈ, ਜਿੱਥੇ ਦੋ ਧਿਰਾਂ ਵਿਚਕਾਰ ਹੋਏ ਵਿਵਾਦ ਨੂੰ ਲੈ ਕੇ ਇੱਕ ਵੱਡੀ ਜਿਹੜੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਗੋਲੀ ਚੱਲ ਗਈ ਹੈ, ਜਿੰਦੇ ਵਿੱਚ ਇੱਕ ਔਰਤ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ, ਜਿਸ ਨੂੰ ਇਲਾਜ ਦੇ ਲਈ ਸ਼ਹਿਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਪਰ ਉਸ ਦੀ ਹਾਲਤ ਨੂੰ ਨਾਜ਼ੁਕ ਦੇਖਦੇ ਹੋਏ ਉਹਨੂੰ ਜਿਹੜਾ ਕੀ ਹੈ ਫਰੀਦਕੋਟ ਮੈਡੀਕਲ ਕਾਲਜ ਵਿਖੇ ਰੈਫਰ ਕਰ ਦਿੱਤਾ ਗਿਆ। ਪੀੜਤ ਨੌ- ਨੌਜਵਾਨ ਮੰਨਾ ਨੇ ਦੱਸਿਆ ਹੈ ਕਿ ਉਸ ਨੇ ਕਿਸੇ ਨੂੰ ਆਪਣੇ ਦੋਸਤ ਕੋਲੋਂ ਪੈਸੇ ਲੈਣ ਲਈ ਦਿੱਤੇ ਸਨ ਅਤੇ ਤਿੰਨ ਦਿਨ ਉਹ ਪਹਿਲਾਂ ਫੋਨ ਤੇ ਗੱਲ ਕਰ ਰਹੇ ਸੀ। ਪੈਸਿਆਂ ਦੀ ਗੱਲਬਾਤ ਕਰਨ ਦੇ ਵਿੱਚ ਜੋ ਉਹਨਾਂ ਨਾਲ ਕੋਈ ਗਾਲੀ ਗਲੋਚ ਹੋ ਰਿਹਾ ਸੀ, ਉਹਦੀ ਗਲਤਫਹਿਮੀ ਕਿਸੇ ਹੋਰ ਨੌਜਵਾਨ ਨੂੰ ਹੋ ਗਈ ਤੇ ਉਹ ਮੇਰੇ ਨਾਲ ਬਹਿਸਣ ਲੱਗਾ, ਮੇਰੇ ਨਾਲ ਲੜਾਈ ਝਗੜਾ ਸ਼ੁਰੂ ਕਰ ਦਿੱਤਾ, ਜਿਸ ਤੋਂ ਬਾਅਦ ਆਂਢ ਗੁਆਂਢ ਦੇ ਲੋਕਾਂ ਨੇ ਝਗੜੇ ਨੂੰ ਸਮਾਪਤ ਕਰਵਾਇਆ। ਮੰਨਾ ਨੇ ਦੱਸਿਆ ਕਿ ਅੱਜ ਐਤਵਾਰ ਨੂੰ ਜਦੋਂ ਉਹ ਇਹ ਦੁਕਾਨ ਤੇ ਬੈਠਾ ਸੀ ਤਾਂ ਉਹ ਨੌਜਵਾਨ ਆਪਣੇ ਸਾਥੀਆਂ ਨੂੰ ਲੈ ਕੇ ਆਏ ਅਤੇ ਮੈਨੂੰ ਜਾਨੋਂ ਮਾਰਨ ਦੀ ਨੀਅਤ ਨਾਲ ਮੇਰੇ ਉੱਪਰ ਫਾਇਰ ਕਰ ਦਿੱਤੇ, ਜਿਸ ਵਿੱਚ ਉਹ ਬਾਲ-ਬਾਲ ਬਚਿਆ ਅਤੇ ਉਹਨਾਂ ਵਿਅਕਤੀਆਂ ਵੱਲੋਂ ਉਸ ਦੇ ਘਰ ਉੱਪਰ ਫਾਇਰ ਕੀਤੇ ਗਏ ਨੇ, ਜਿਸ ਦੌਰਾਨ ਉਸ ਦੀ ਚਾਚੀ ਨੂੰ ਗੋਲੀ ਲੱਗੀ ਹੈ ਤੇ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ ਹੈ, ਜਿਸ ਨੂੰ ਇਲਾਜ ਦੇ ਲਈ ਫਰੀਦਕੋਟ ਮੈਡੀਕਲ ਕਾਲਜ ਵਿਖੇ ਰੈਫਰ ਕੀਤਾ ਗਿਆ ਹੈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਗੁੰਡਾਗਰਦੀ ਕਰਕੇ ਸ਼ਰੇਆਮ ਗੋਲੀਆਂ ਚਲਾਉਣ ਵਾਲੇ ਗੁੰਡਾ ਅਨਸਰਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ। ਇਸ ਘਟਨਾ ਦੀ ਸੂਚਨਾ ਮਿਲਦੇ ਡੀਐਸਪੀ ਸਤਨਾਮ ਸਿੰਘ ਅਤੇ ਥਾਣਾ ਮੁਖੀ ਇੰਸਪੈਕਟਰ ਜਸਵਿੰਦਰ ਸਿੰਘ ਬਰਾੜ ਮੌਕੇ ਤੇ ਪਹੁੰਚ ਕੇ ਕਾਰਵਾਈ ਜਿਹੜੀ ਕੀ ਅਮਲ ਦੇ ਵਿੱਚ ਲਿਆ ਰਹੇ ਨੇ। ਕੀ ਨਾਮ ਬੇਟੇ ਤੁਹਾਡਾ?
ਮੇਰਾ ਨਾਮ ਜੀ ਮੰਨਾ, ਮੈਂ ਗੁਰੂਹਰਸਹਾਏ ਦਾ।
ਕਿਹੜੇ ਸ਼ਹਿਰ ਦੇ ਨਿਵਾਸੀ ਹੋ?
ਗੁਰੂਹਰਸਹਾਏ ਦੇ ਜੀ।
ਪਾਪਾ ਦਾ ਕੀ ਨਾਮ ਹੈ ਤੁਹਾਡੇ?
ਪਾਪਾ ਮੇਰੇ ਦਾ ਨਾਮ ਜੀ ਪਤਰਸ ਭੱਟੀ।
ਮਾਮਲਾ ਕੀ ਸਾਹਮਣੇ ਆਇਆ ਜਿਹੜਾ ਗੋਲੀ ਚੱਲਣ ਦਾ, ਤੁਹਾਡਾ ਕੀ ਉਹਨਾਂ ਨਾਲ ਰੰਜਿਸ਼ ਸੀ?
ਮਾਮਲਾ ਜੀ, ਮੈਂ ਕੋਲ ਤੇ ਗੱਲ ਕਰਦਾ ਪਿਆ ਸੀ ਤੇ ਉਹ ਵਿਅਕਤੀ ਕੋਲੋਂ ਦੀ ਲੰਘ ਰਿਹਾ ਸੀ। ਉਹਨੂੰ ਇਹ ਲੱਗਾ ਕਿ ਮੈਨੂੰ ਤੁਸੀਂ ਗਾਲ ਕੱਢੀ। ਉਹਨੇ ਕਿਹਾ, ਮੈਂ ਕਿਹਾ ਵੀ ਮੈਂ ਗਾਲ ਤੁਹਾਨੂੰ ਨਹੀਂ ਕੱਢੀ, ਮੈਂ ਫੋਨ ਤੇ ਗੱਲ ਕਰ ਰਿਹਾ ਸੀ।
ਹੂੰ ਅੱਛਾ।
ਤੇ ਇਸ ਤੋਂ ਬਾਅਦ ਉਹ ਮੈਨੂੰ ਜੀ ਗਾਲੋ ਗਾ- ਗਾਲੋ ਗਾਲੀ ਹੋ ਗਿਆ ਤੇ ਮੇਰੇ ਨਾਲ ਗਲਮੇ ਨੂੰ ਹੱਥ ਪਾਉਣ ਲੱਗ ਪਿਆ ਤੇ ਨਾਲ ਦੇ ਸਾਰੇ ਲੋਕਾਂ ਨੇ ਮੈਨੂੰ ਛੁਡਾਇਆ ਔਰ ਛੁਡਾ ਕੇ ਘਰੋਂ ਘਰੀ ਕਲਾਇਆ। ਉਸ ਤੋਂ ਦੂਜੇ ਤੀਜੇ ਦਿਨ ਮੇਰੇ ਆਣ ਕੇ ਉਹਨੇ ਕੁਛ ਵਿਅਕਤੀ ਉਹਨੇ ਘਰੇ ਆਣ ਕੇ ਮੇਰੇ ਫਾਇਰਿੰਗ ਕਰਾਤੀ, ਗੋਲੀਆਂ ਚਲਾਤੀਆਂ ਮੇਰੇ ਔਰ ਮੇਰੀ ਭਾਬੀ ਦੇ ਗੋਲੀ ਲੱਗੀ।
ਕਿੰਨੇ ਚਲਾਈ ਗੋਲੀ?
ਗੋਲੀ ਜੀ ਇਹ ਸਣੀ ਪੁੱਤਰ ਰੰਗੇ ਨੇ।
ਅੱਛਾ ਜੀ, ਹੋਰ?
ਤੇ ਉਹਨੇ ਮੇਰੇ ਗੋਲੀ ਚਲਾਈ ਜੀ।
ਕਿੰਨੇ ਫਾਇਰ ਕੀਤੇ ਨੇ?
ਪਤਾ ਨਹੀਂ ਜੀ ਕਿੰਨੇ ਘਰ ਤੇ ਜੀ, ਇਹ ਤਾਂ ਪਤਾ ਨਹੀਂ ਲੱਗਿਆ ਜੀ ਕਿੰਨੇ ਘਰ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮਾਨ ਮਾਨ ਕਰਦੇ ਹਾਂ ਜੀ ਕਿ ਉਹਨਾਂ ਨੂੰ ਜਲਦ ਤੋਂ ਜਲਦ ਫੜਿਆ ਜਾਂ ਸਜ਼ਾ ਦਿੱਤੀ ਜਾਏ।
ਅੱਜ ਕੀ ਵਾਰਦਾਤ ਹੋਈ ਹੈ?
ਅਸੀਂ ਤਾਂ ਭਰਾਵਾ ਜਲਾਲਾਬਾਦ ਗਏ ਸੀ, ਮਗਰੋਂ ਆਪਣੇ ਸਾਡਾ ਭਤੀਜਾ ਹੈਗਾ ਛੋਟਾ, ਉਹਦੇ ਨਾਲ ਮਾੜੇ ਮੋਟਾ ਲੜਾਈ ਝਗੜਾ ਹੋਇਆ ਸੀ ਤੇ ਕੋਠੇ ਤੇ ਖੜੇ ਚੁੱਪ ਵੀ ਮੈਂ ਖੁਦ ਕਰਾਇਆ ਸੀ ਉਹਨੂੰ।
ਹੂੰ
ਤੇ ਉਸ ਤੋਂ ਬਾਅਦ ਅੱਜ ਇਹਨਾਂ ਨੇ ਕਿਤੇ ਮਾੜਾ ਮੋਟਾ ਡਾਕਟਰ ਸ਼ਾਮੇ ਲਾਲ ਦੀ ਦੁਕਾਨ ਹੈ ਉੱਥੇ, ਨਾਈ ਦੀ ਦੁਕਾਨ ਹੈ, ਨਾਈ ਦੀ ਦੁਕਾਨ ਦੇ ਵਿੱਚ ਬੈਠਾ ਸੀ, ਥੱਪੜੋ ਥੱਪੜੀ ਹੋ ਗਿਆ।
ਹੂੰ ਹੂੰ
ਤੇ ਉਸ ਤੋਂ ਬਾਅਦ ਇਹ ਘਰੇ ਆਇਆ ਭੱਜ ਕੇ, ਇਹਦੇ ਮਗਰ ਲੈ ਕੇ ਪਿਸਤੌਲ ਲੱਗ ਗਿਆ।
ਹੂੰ
ਸਾਡੇ ਇਹਨਾਂ ਦੇ ਘਰੇ ਖੁਦ ਵੀ ਗੋਲੀਆਂ ਨਾਲ ਦੋ ਚਾਰ ਚਲਾਈਆਂ। ਸਾਡੇ ਨਿੱਕੇ ਨਿੱਕੇ ਬੱਚੇ ਸੀ ਜਿਨ੍ਹਾਂ ਦੇ ਉੱਪਰ ਗੋਲੀ, ਪਰ ਸਾਡੀ ਸਾਡੀ ਨੌਂ ਦੇ ਫਿਰ ਵੀ ਗੋਲੀ ਲੱਗ ਗਈ ਬਾਕੀ 'ਚ।
ਹਥਿਆਰ ਨਜਾਇਜ਼ ਹੋ ਸਕਦੇ ਆ ਜਾਂ ਜਾਇਜ਼ ਹੈ?
ਨਜਾਇਜ਼ ਯਾਰ, ਇਹ ਕਿਹੜੇ ਰਵਾਜ ਰਾਜਿਆਂ ਦੇ ਪੁੱਤਰ ਨੇ, ਦੱਸ ਵੀ ਇਹਨਾਂ ਕੋਲ ਜਾਇਜ਼ ਨੇ?
ਹੂੰ
ਸਾਲੇ ਚਿੱਟੇ ਚਿੱਟੇ ਵਾਲੇ ਹੈਗੇ ਨੇ ਸਾਰੇ।
ਹੂੰ
ਜਿਹੜਾ ਦਰਸ਼ਨ ਪੁੱਤਰ ਰੂਪਾ, ਸਣੀ ਪੁੱਤਰ ਰੰਗੇ ਦਾ ਤੇ ਬੂਟਾ ਪੁੱਤਰ ਰਾ- ਰਾਜੂ ਰਾਜੂ।
ਹੂੰ ਪੁਲਿਸ ਪ੍ਰਸ਼ਾਸਨ ਨੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ?
ਹਾਲੇ ਲੱਗੇ ਹੋਏ ਨੇ ਮਗਰ, ਵੇਖੋ ਹੁਣ ਕੀ ਕਰ ਰਹੇ ਨੇ ਅੱਗੇ ਅੱਗੇ ਕਾਰਵਾਈ।
ਠੀਕ। ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਲਕਮਾਨ ਜੀ।
ਕਿੱਥੋਂ ਦੇ ਰਹਿਣ ਵਾਲੇ ਜੇ?
ਇੱਥੋਂ ਬਸਤਾ ਨਾਲ ਆਪਣਾ ਘਰ ਨਾਲ ਹੀ ਆ।
ਪਿੰਡ ਕਿਹੜਾ ਹੈ?
ਗੁਰੂ ਕਰਮ ਸਿੰਘ ਦੀ ਬਸਤੀ ਨਵੀਂ ਵਾਦੀ।
ਤੇ ਕੀ ਮਸਲਾ ਕੀ ਹੋਇਆ ਸਾਰਾ?
ਮਸਲਾ ਕੋਈ ਨਹੀਂ, ਜਵਾਕ ਜਵਾਕ ਕਿਤੇ ਮਾੜਾ ਮੋਟਾ ਬੋਲੇ ਨੇ ਕਿਤੇ, ਸਾਨੂੰ ਤਾਂ ਪਤਾ ਵੀ ਨਹੀਂ ਤਾਂ।
ਹੂੰ
ਇਹ ਗੱਲ ਪੈ ਗਏ ਨੇ, ਜੇ ਉਹ ਪਿਸਤੌਲ ਲੈ ਕੇ ਆ ਗਿਆ ਉਧਰੋਂ, ਉਧਰੋਂ ਛੁਡਾ ਕੇ ਭੱਜ ਆ ਕੇ ਇੱਧਰ ਆ ਗਿਆ, ਅੰਦਰ ਵੜ ਗਿਆ ਮੁੰਡਾ।
ਹੂੰ ਹੂੰ
ਮੁ- ਉਹ ਮਗਰ ਭੱਜੇ ਆਏ ਨੇ ਸਾਰੇ ਹੀ।
ਹੂੰ
ਗੋਲੀ ਆ ਸਾਡੀ ਨੂੰਹ ਲੱਗੀ ਆਂਦੀ ਸੀ ਮਗਰ, ਉਹ ਵੀ ਛਡਾਵਣ ਮਗਰ ਆਂਦੇ ਪਏ ਵੀ ਨਾ ਇਹ ਕਰੋ, ਤੇ ਉਹਨੇ ਗੋਲੀ ਚਲਾਤੀ, ਉਹਦੇ ਗੋਲੀ ਵੱਜ ਗਈ।
ਹੂੰ
ਮੁੰਡਾ ਹੀ ਅੰਦਰ ਤਾੜ ਲਿਆ ਸੀ।
ਹੂੰ ਕਿ ਕਿਹੜਾ ਮੁੰਡੇ ਨਾਲ ਲੜਾਈ ਕਿਹਦੇ ਨਾਲ ਸੀ?
ਮੰਨੂ ਨਾਲ, ਮੰਨੂ ਮੰਨਾ।
ਲੜਾਈ ਹੈਗੀ, ਕਿਹੜਾ ਮੁੰਡੇ, ਗੋਲੀਆਂ ਕੌਣ ਮਾਰਦਾ ਸੀ?
ਗੋ ਸਨੀ ਇਹ ਉਹਦਾ ਨਾਂ ਹੈ ਤੇ ਉਹਦੇ ਰੰਗਾ ਪਿਓ ਦਾ ਨਾਂ ਰੰਗਾ ਹੈ।
ਹੂੰ ਹੂੰ
ਝਾਵਲਿਆਂ ਵਾਲੇ ਵੱਜਦੇ ਜੀ, ਝਾਵਲਿਆਂ ਤੋਂ ਉੱਠ ਕੇ ਆਏ ਨੇ।
ਅੱਛਾ।
ਆਵੇ ਨਿੱਕੇ ਨਿੱਕੇ ਬੱਚੇ ਸਾਡੇ ਕੋਲ ਸੀ ਬਾਈ, ਖਿੱਚ ਧਰੂ ਕੇ ਮਸੇ ਬਚਾਏ ਨੇ ਵੀ।
ਹੂੰ ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਆਈ ਤੇ ਫੜੇ ਜਾਣ ਚਾਹੀਦਾ ਨੇ ਵੀ ਜ- ਪ- ਸਜ਼ਾ ਹੋਣੀ ਚਾਹੀਦੀ ਹੈ। ਗੱਲ ਥੋੜਾ ਵੀ ਅੱਜ ਇਹ ਤੇ ਨਿੱਕੇ ਨਿੱਕੇ ਬੱਚੇ ਤੇ ਰੋਜ਼ ਨਿੱਕੇ ਨਿੱਕੇ ਜਵਾਕ ਗੋਲੀਆਂ ਮਾਰਦੇ ਬੰਦੇ, ਬੁੜੀਆਂ ਜਨਾਨੀਆਂ ਨੇ ਟੁਰਨਾ ਗਲੀ 'ਚ ਕਿਤੇ ਮਰਜ਼ੀ ਵੱਜ ਸਕਦੀ ਹੈ ਤਾਂ।
ਹੂੰ ਹੂੰ ਠੀਕ।